ਇਹ ਜੀ ਪਿਛਲੇ ਦਿਨੀਂ 19 ਤਰੀਕ ਨੂੰ ਦੋ ਲੇਡੀਜ਼, ਇੱਕ ਦਾ ਨਾਂ ਸੁਮਨ ਗੋਇਲ ਔਰ ਉਹਨਾਂ ਦੀ ਮਤਲਬ ਨਨਾਣ ਭਾਬੀ ਸਬਜ਼ੀ ਮੰਡੀ ਗੋਲ ਡਿੱਗੀ ਕੋਲ ਗਏ ਸੀਗੇ ਸ਼ਾਮ ਨੂੰ, ਸੁਮਨ ਗੋਇਲ ਔਰ ਕਿਰਨ ਬੰਸਲ। ਤੇ ਜਦੋਂ ਇਹ ਉੱਥੇ ਸਬਜ਼ੀ ਮੰਡੀ ਤੋਂ ਆਪਣੀ ਬੈਗ ਲੈ ਕੇ ਸ਼ਾਪਿੰਗ ਕਰਕੇ ਆ ਰਹੇ ਸੀ ਤੇ ਵਾਪਸੀ 'ਚ ਵਿਸ਼ਾਲ ਨਗਰ ਟੀ ਪੁਆਇੰਟ ਕੋਲ ਇੱਕ ਗਣਪਤੀ ਗਿਫਟ ਸ਼ਾਪ ਨਾਂ ਦੀ ਦੁਕਾਨ ਹੈ, ਉਹਦੇ ਨੇੜੇ ਅਰਾਊਂਡ 8:30, 8:45 ਦੇ ਕਰੀਬ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ, ਜਿਨ੍ਹਾਂ ਨੇ ਜਿਹੜੇ ਪਿੱਛੇ ਲੇਡੀ ਕਿਰਨ ਬਾਂਸਲ ਬੈਠੇ ਹੋਏ ਸੀ, ਉਹਨਾਂ ਦੇ ਮੋਢੇ ਤੇ ਆਪਣਾ ਸਬਜ਼ੀ ਸ਼ਾਪਿੰਗ ਬੈਗ ਟੰਗਿਆ ਹੋਇਆ ਸੀ ਤੇ ਉਹਨਾਂ ਨੇ ਉਹਨੂੰ ਖੋਹ ਲਿਆ। ਤੇ ਜਦੋਂ ਲੇਡੀਜ਼ ਨੇ ਰੌਲਾ ਪਾਇਆ ਤੇ ਇਹਨਾਂ ਜਿਹੜੇ ਜਵਾਨ ਸੀਗੇ ਮੋਟਰਸਾਈਕਲ ਸਵਾਰ, ਇਹਨਾਂ ਨੇ ਉਹਨਾਂ ਨੂੰ ਧੱਕਾ ਮਾਰਿਆ ਲੇਡੀ ਨੂੰ ਪਿੱਛੇ ਬੈਠੀ, ਜੋ ਜ਼ਮੀਨ ਤੇ ਡਿੱਗ ਪਈ। ਉਹਨਾਂ ਦੀ ਏਜ ਅਰਾਊਂਡ 55 ਸਾਲ ਦੇ ਕਰੀਬ ਹੈ ਤੇ ਸੜਕ ਤੇ ਡਿੱਗਣ ਨਾਲ ਉਹਨਾਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ ਤੇ ਮੌਕੇ ਤੇ ਉਹਨਾਂ ਨੂੰ ਨੀਅਰ ਬਾਈ ਦਿੱਲੀ ਹਾਰਟ ਹਸਪੀਟਲ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਨੂੰ ਹੈਡ ਇੰਜਰੀ ਤੇ ਥੋੜੀ ਬੈਕ ਇੰਜਰੀ ਵਗੈਰਾ ਵੀ ਹੋਈ ਸੀਗੀ ਤੇ ਇਨੀਸ਼ੀਅਲੀ ਉਹ ਅਨਫਿਟ ਸੀਗੇ। ਤੇ 21 ਤਰੀਕ ਨੂੰ ਉਹਨਾਂ ਦੀ ਜਿਹੜੀ ਭਾਬੀ ਨਾਲ ਸੀ ਸੁਮਨ ਗੋਇਲ, ਉਹਨਾਂ ਦੇ ਬਿਆਨ ਤੇ ਅਸੀਂ 309 ਸਬਸੈਕਸ਼ਨ 6 ਔਰ 3 ਸਬਸੈਕਸ਼ਨ 5, ਜਿਹੜੀ ਰੋਬਰੀ ਔਰ ਕਾਮਨ ਇੰਟੈਂਸ਼ਨ ਦੇ ਸੈਕਸ਼ਨ ਹੁੰਦੇ, ਉਹਦੇ ਤਹਿਤ FIR number 161 PS ਕੋਤਵਾਲੀ 21 ਤਰੀਕ ਨੂੰ ਦਰਜ ਕੀਤਾ ਸੀਗਾ, ਜੋ ਉਸ ਟਾਈਮ ਬਲਾਈਂਡ ਕੇਸ ਸੀ। ਤੇ given the seriousness of the crime, ਅਸੀਂ ਵੱਖ-ਵੱਖ ਟੀਮਾਂ ਲਾਈਆਂ, ਜਿਹਦੇ ਚ ਇਹਨਾਂ ਦੀ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਭਾਟੀ, ਇਹਨਾਂ ਨੇ ਆਪਣੀ ਕੋਤਵਾਲੀ ਔਰ ਕੈਨਾਲ ਦੀ ਸਾਰੀ ਟੀਮਾਂ ਲਾ ਕੇ ਵੱਖ-ਵੱਖ ਸੀਸੀਟੀਵੀ ਫੁਟੇਜ ਵੀ ਟ੍ਰੇਲ ਕੀਤੇ ਔਰ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਕਿ ਇਸ ਤਰ੍ਹਾਂ ਦੇ ਜੋ ਪੁਰਾਣੇ ਕੋਈ ਸਨੈਚਿੰਗ ਵਗੈਰਾ ਕਰਦੇ ਆ, ਉਹਨਾਂ ਦੀ ਵੀ ਹਿਊਮਨ ਇੰਟੈਲੀਜੈਂਸ ਵਰਤੀ। ਤੇ ਹੁਣ ਫਾਈਨਲੀ ਸਾਨੂੰ ਸੀਸੀਟੀਵੀ ਦੇਖਦੇ ਹੋਏ ਤੇ ਸੋਰਸਸ ਰਾਹੀਂ ਅੱਜ ਜਿਹੜੇ ਜੋ ਦੋਸ਼ੀ ਇਸ ਕ੍ਰਾਈਮ 'ਚ ਇਨਵੋਲਵ ਸੀਗੇ, ਉਹਨਾਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਦਾ ਇੱਕ ਦਾ ਨਾਂ ਅਮਨਦੀਪ ਸਿੰਘ ਹੈ, ਜਿਹੜਾ ਵਾਸੀ ਊਧਮ ਸਿੰਘ ਨਗਰ ਹੈਗਾ ਬਠਿੰਡੇ ਦਾ, ਪੁੱਤਰ ਗੁਰਦੀਪ ਸਿੰਘ, ਤੇ ਦੂਜਾ ਅਮਨਪ੍ਰੀਤ ਸਿੰਘ, ਪੁੱਤਰ ਜਗਸੀਰ ਸਿੰਘ ਹੈ, ਇਹ ਫੁੱਲੋ ਮਿੱਠੀ ਦਾ ਰਹਿਣ ਵਾਲਾ ਹੈ। ਅਮਨਦੀਪ ਦੀ ਉਮਰ ਕਰੀਬ 21 ਸਾਲ ਹੈ ਤੇ ਦੂਜੇ ਅਮਨਪ੍ਰੀਤ ਦੀ ਉਮਰ 27 ਸਾਲ ਹੈ। ਤੇ ਜਦੋਂ ਇਹਨਾਂ ਨੂੰ ਨੋਮੀਨੇਟ ਕਰ ਦਿੱਤਾ ਤੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਦੋਸ਼ੀ ਹੈ, ਅੱਜ ਵੀ ਇਸ ਤਰ੍ਹਾਂ ਸਾਨੂੰ ਮੌਕੇ ਤੇ ਮਿਲ ਸਕਦੇ ਹੈ। ਤੇ ਕੰਟਰੋਲ ਰੂਮ ਰਾਹੀਂ ਅਸੀਂ ਆਪਣੇ ਏਰੀਆ ਦੀ ਨਾਕਾਬੰਦੀ ਕਰਾਈ ਹੋਈ ਸੀਗੀ ਤੇ ਸਾਡੀ ਪੀਸੀਆਰ ਦੀ ਟੀਮਾਂ ਵੀ ਲੱਗੀਆਂ ਸੀ ਇੱਥੇ। ਜਦੋਂ ਸੰਤਪੁਰਾ ਰੋਡ ਕੋਲ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਥੇ ਸਾਨੂੰ ਮਿਲ ਸਕਦੇ ਦੋਨੋਂ ਦੋਸ਼ੀ, ਤੇ ਸਾਡੀ ਟੀਮਾਂ ਇਨਕਲੂਡਿੰਗ ਐਸਐਚਓ ਕੋਤਵਾਲੀ ਇੰਸਪੈਕਟਰ ਪਰਮਿੰਦਰ ਮੌਕੇ ਤੇ ਘੁੰਮ ਰਹੇ ਸੀਗੇ ਤੇ ਸੰਤਪੁਰਾ ਰੋਡ ਕੋਲ ਜਦੋਂ ਉਹਨਾਂ ਨੇ ਨਾਕਾਬੰਦੀ ਦੇਖੀ ਦੋਨੋਂ ਦੋਸ਼ੀਆਂ ਨੇ, ਇਹਨਾਂ ਨੇ ਆਪਣੀ ਜਿਹੜੀ ਬਾਈਕ ਸੀ ਉਹਨੂੰ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਏਰੀਆ 'ਚ ਅਸੀਂ ਖੜੇ ਹੈ, ਬਹਿਮਨ ਪੁਲ ਜਿਹੜਾ ਸਰਹੰਦ ਕੇਨਾਲ ਦੇ ਨਾਲ ਹੈ, ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪਿੱਛੇ ਬੈਠਾ ਸੀ ਅਮਨਪ੍ਰੀਤ ਬਾਈਕ ਤੇ, ਉਹਨੇ ਜਿਹੜੀ ਸਾਡੀ ਐਸਐਚਓ ਦੀ ਟੀਮ ਹੈ ਇਹਨਾਂ ਤੇ ਹਵਾਈ ਫਾਇਰ ਕੀਤਾ ਤੇ ਜਵਾਬੀ ਫਾਇਰ 'ਚ ਜਿਹੜੇ ਐਸਐਚਓ ਕੋਤਵਾਲੀ ਹੈ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ ਇਹਨਾਂ ਦੇ ਦੋਸ਼ੀਆਂ ਦੇ ਵਿਰੁੱਧ ਤੇ ਉਸ ਤੋਂ ਬਾਅਦ ਇੱਕ ਫਾਇਰ ਹੈ ਜਿਹੜਾ ਜੋ ਪਿੱਛੇ ਬੈਠਾ ਅਮਨਪ੍ਰੀਤ ਹੈ ਉਹਦੀ ਲੈਫਟ ਲੈਗ ਤੇ ਲੱਗਿਆ ਔਰ ਇਸ ਏਰੀਆ 'ਚ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜਾ ਅੱਗੇ ਬੈਠਾ ਸੀ ਅਮਨਦੀਪ, ਉਹ ਪਹਿਲਾਂ ਉਸ ਮੌਕੇ ਤੋਂ ਭੱਜ ਗਿਆ ਤੇ ਬਾਅਦ 'ਚ ਸਾਡੀ ਟੀਮ ਨੇ ਉਹਨੂੰ ਵੀ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿੱਛੇ ਬੈਠਾ ਜਿਹਦੀ ਲੈਗ ਤੇ ਇੰਜਰੀ ਹੋਈ ਹੈ, ਜਿਹਨੂੰ ਫਾਇਰ ਵੱਜਿਆ ਹੈ, ਉਹਨੂੰ ਲੋਕਲ ਸਿਵਲ ਹਸਪੀਟਲ 'ਚ ਕੋਤਵਾਲੀ ਦੀ ਟੀਮ ਲੈ ਗਈ ਹੈ ਔਰ ਬਾਕੀ ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ ਤੇ immediately DSP city 1, SP city ਵੀ ਆ ਗਈ ਸੀ ਤੇ ਮੈਂ ਵੀ ਮੌਕਾ ਦੇਖਣ ਆਈ ਹਾਂ। ਤੇ ਇਸ ਦੇ ਤਹਿਤ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਤੇ ਇੱਕ ਇੱਕ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ। ਅਮਨਦੀਪ ਤੇ ਕੈਨਾਲ ਕਲੋਨੀ 'ਚ ਇੱਕ ਐਕਸਟੋਰਸ਼ਨ 384 ਤਹਿਤ ਮੁਕੱਦਮਾ ਦਰਜ ਹੈ 2023 'ਚ ਔਰ ਜਿਹੜਾ ਦੂਜਾ ਦੋਸ਼ੀ ਹੈ ਅਮਨਪ੍ਰੀਤ ਸਿੰਘ, ਇਹਦੇ ਤੇ ਪਹਿਲਾਂ ਇੱਕ ਸਿਵਲ ਲਾਈਨਸ 'ਚ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਔਰ ਹੁਣ ਅਸੀਂ ਇਹਨਾਂ ਨੂੰ ਜਦੋਂ ਅਰੈਸਟ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਹੋਰ ਵੀ ਇਹਨਾਂ ਨੇ ਕਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਨਸ਼ੇ ਦੇ ਆਦੀ ਨੇ ਜੀ ਇਹ?
ਨਸ਼ੇ ਦੇ ਆਦੀ ਜੀ ਹਲੇ ਤਫਤੀਸ਼ 'ਚ ਪਤਾ ਲੱਗੇਗਾ, ਬਟ ਇੱਕ ਤੇ ਨਸ਼ੇ ਦਾ ਐਫਆਈਆਰ, ਪੈਡਲਰ ਤਸਕਰ ਜ਼ਰੂਰ ਹੈ ਦੋਨਾਂ 'ਚ।
ਇਹਨਾਂ ਦੀ ਸ਼ਨਾਖਤ ਪਹਿਲਾਂ ਹੀ ਹੋ ਗਈ ਸੀ ਕਿ ਜਾਂ ਅੱਜ ਹੋਈ ਹੈ ਜੀ?
ਇਹਨਾਂ ਦੀ ਜੀ ਸਾਡੇ ਕੋਲ ਜੋ ਸੀਨ ਆਫ ਕ੍ਰਾਈਮ ਸੀਗਾ ਉੱਥੇ ਸਾਨੂੰ ਕੋਈ ਵੀ ਸੀਸੀਟੀਵੀ ਫੁਟੇਜ ਨਹੀਂ ਮਿਲੀ ਸੀਗੀ, ਬਟ ਸਾਡੀ ਟੀਮ ਨੇ ਬਹੁਤ ਮਿਹਨਤ ਕਰਦੇ ਹੋਏ ਹੋਰ ਵੀ ਸਾਰਾ ਏਰੀਆ ਸਕੈਨ ਕੀਤਾ ਤੇ ਸਾਨੂੰ ਕੁਝ ਟਿਪਸ ਮਿਲ ਗਈਆਂ ਸੀ ਔਰ ਥੋੜੇ ਲੋਕਾਂ ਤੋਂ ਜਿਹੜੇ ਮਾੜੇ ਅਨਸਰ ਉਹਨਾਂ ਬਾਰੇ ਪਤਾ ਕਰਕੇ ਸਾਨੂੰ ਸਫਲਤਾ ਮਿਲੀ ਤੇ ਇਹਨਾਂ ਨੂੰ ਅਸੀਂ ਨਾਮਜ਼ਦ ਕੀਤਾ।
ਹਥਿਆਰ ਕੀ ਮਿਲੇ ਨੇ ਜੀ ਹੁਣ ਇਹਨਾਂ ਕੋਲ?
ਇਹਨਾਂ ਦੇ ਕੋਲ ਜੀ ਅਮਨਪ੍ਰੀਤ ਨੇ ਜਿਹੜਾ ਵੈਪਨ ਯੂਜ਼ ਕੀਤਾ ਹੈ ਉਹ ਇੱਥੇ ਸੀਨ ਆਫ ਕ੍ਰਾਈਮ ਤੇ ਪਿਆ ਹੋਇਆ ਹੈ। .999 mm ਦੀ ਪਿਸਟਲ ਹੈ ਜਿਹੜੀ ਇਹਨੇ ਪੁਲਿਸ ਪਾਰਟੀ ਤੇ ਫਾਇਰ ਕਰਨ ਲਈ ਯੂਜ਼ ਕੀਤੀ ਹੈ।
ਮੈਮ, 9 mm ਤਾਂ ਆਮ ਜਿਹੜਾ ਹੈਗਾ ਮਿਲਦਾ ਹੀ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਆਮ ਪਬਲਿਕ ਦੀ ਤਾਂ ਇਹ।
ਦੇਖੋ ਜੀ, it is not a legal pistol, so ਇਹ ਅਸੀਂ ਤਫਤੀਸ਼ 'ਚ ਦੇਖਾਂਗੇ ਕਿ from where he procured it.
Single ਸੀ ਜਾਂ ਦੋਨਾਂ ਕੋਲ ਕੁਝ ਹੋਰ ਵੀ?
ਨਹੀਂ ਜੀ, ਇਹ ਇੱਕ ਕੋਲ ਹੀ ਪਿਸਟਲ ਬਰਾਮਦ ਹੋਇਆ ਔਰ ਦੋ ਖੋਲ ਹੈ ਉਹ ਮੌਕੇ ਤੇ ਹੀ ਪਏ, ਉਹ ਸਾਡੀ ਫੋਰੈਂਸਿਕ ਟੀਮ ਅੱਗੇ ਵੈਰੀਫਾਈ ਕਰੇਗੀ।
ਠੀਕ ਹੈ।